ਪੰਜਾਬ ਦੇ ਖਜ਼ਾਨਾ ਮੰਤਰੀ ਮਨਪ੍ਰੀਤ ਸਿੰਘ ਬਾਦਲ ਵੱਲੋਂ ਵੀਰਵਾਰ ਨੂੰ ਸ਼ਹੀਦੀ ਦਿਹਾੜੇ ਦੇ ਮੌਕੇ ਤੇ ਹੁਸੈਨੀਵਾਲਾ ਪਹੁੰਚ ਕੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ, ਸੁਖਦੇਵ ਅਤੇ Rajguru ਨੂੰ ਸ਼ਰਧਾਂਜਲੀ ਦੇ ਫੁੱਲ ਭੇਂਟ ਕੀਤੇ ਗਏ ਅਤੇ ਇਸ ਦੌਰਾਨ ਉਹਨਾਂ ਨੇ ਕਿਹਾ ਕਿ ਪੰਜਾਬ ਸਰਕਾਰ ਤੇਰਾਂ ਅਪ੍ਰੈਲ ਨੂੰ ਅੰਮ੍ਰਿਤਸਰ ਦੇ ਜਲਿਆਂਵਾਲਾ ਬਾਗ ਵਿਖੇ ਸ਼ਹੀਦੀ ਸਮਾਗਮ ਕਰਵਾਵੇਗੀ।
ਅੱਜ ਤੇਈ ਮਾਰਚ ਹੈ ਔਰ ਤੇਈ ਮਾਰਚ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਔਰ ਉਹਨਾਂ ਦੇ ਦੋ ਸਾਥੀ ਸ਼ਹੀਦ ਸੁਖਦੇਵ, ਸ਼ਹੀਦ Rajguru, ਅੱਜ ਉਹਨਾਂ ਦਾ ਯੌਮ ਸ਼ਹਾਦਤ ਹੈ। ਔਰ ਇਸ ਯੌਮ ਸ਼ਹਾਦਤ ਤੇ ਮੈਂ ਸਮਝਦਾ ਹਾਂ ਕਿ ਮੈਂ ਔਰ ਮੇਰੇ ਸਾਥੀ ਅਸੀਂ ਤਮਾਮ ਪੰਜਾਬੀਆਂ ਦੇ ਦਿਲਾਂ ਦੀ ਤਰਜੁਮਾਨੀ ਕਰਾਂਗੇ ਔਰ ਤਮਾਮ ਪੰਜਾਬੀਆਂ ਦੇ ਕਿਉਂ, ਤਮਾਮ ਹਿੰਦੁਸਤਾਨੀਆਂ ਦੇ ਦਿਲਾਂ ਦੀ ਤਰਜੁਮਾਨੀ ਕਿ ਅਸੀਂ ਇਸ ਹੁਸੈਨੀਵਾਲਾ ਸ਼ਹੀਦ ਆਜ਼ਮ ਦੀ ਸਮਾਧ ਤੇ ਅਸੀਂ ਉਹਨਾਂ ਨੂੰ ਖਰਾਜੇ ਤਹਿਸੀਨ ਪੇਸ਼ ਕਰਨ ਵਾਸਤੇ ਆਏ ਹਾਂ। ਔਰ ਸ਼ਹੀਦ ਆਜ਼ਮ ਦੀ ਸਮਾਧ ਤੇ ਅਸੀਂ ਰੱਬ ਦੀ ਜ਼ਾਤ ਤੋਂ ਔਰ ਆਪਣੇ ਸ਼ਹੀਦਾਂ ਤੋਂ ਅਸੀਂ ਇਹ ਪ੍ਰਾਰਥਨਾ ਕਰਾਂਗੇ, ਅਰਦਾਸ ਕਰਾਂਗੇ ਕਿ ਪਰਮਾਤਮਾ ਜੋ ਸ਼ਹੀਦਾਂ ਦੇ ਸੁਪਨੇ ਸੀ, ਜਿਹੜੇ ਕਿ ਅੱਜ ਵੀ ਅਧੂਰੇ ਪਏ ਹੈ, ਇਸ ਮੁਲਕ ਚੋਂ ਰਿਸ਼ਵਤ, ਗੁਰਬਤ, ਅਨਪੜ੍ਹਤਾ, ਬੇਰੁਜ਼ਗਾਰੀ, ਨਸ਼ਾਖੋਰੀ ਔਰ ਵਤਨ ਦੁਸ਼ਮਣ ਕਾਰਵਾਈਆਂ, ਇਹ ਸੁਪਨੇ ਨਹੀਂ ਸੀ ਜਿਨ੍ਹਾਂ ਦੀ ਖਾਤਰ ਇਹਨਾਂ ਸ਼ਹੀਦਾਂ ਨੇ ਆਪਣੀਆਂ ਅਜ਼ੀਮ ਸ਼ਹਾਦਤਾਂ ਦਿੱਤੀਆਂ। ਸੋ ਪਰਮਾਤਮਾ ਸਾਨੂੰ ਤੌਫੀਕ ਅਤਾ ਫਰਮਾਵੇ, ਪਰਮਾਤਮਾ ਸਾਨੂੰ ਹਿੰਮਤ ਦੇਵੇ ਕਿ ਅਸੀਂ ਆਪਣੀ ਧਰਤੀ ਮਾਂ ਦੀ ਸੇਵਾ ਕਰ ਸਕੀਏ।